ਮੈਂ ਸਰ ਪਤਾ ਨਹੀਂ ਕਿੰਨੇ ਲੋਕਾਂ ਨੂੰ ਸਮਝਾ ਚੁੱਕਾ ਕਿ ਹਸ਼ਾਰਪੁਰ ਸ਼ਹਿਰ ਦੇ ਵਿੱਚ ਅਸੀਂ ਪਟਾਕਾ ਬਰਦਾਸ਼ਤ ਮੈਨੂੰ ਇਹ ਕਰਨ ਨਾ ਪਾਰ ਹੈ ਅੱਜ ਤੱਕ ਨਹੀਂ ਮਾਰਿਆ ਇਹ ਜਲਾਣ ਕਦੋਂ ਹੈ ਇੱਕ ਮਿੰਟ ਠਹਿਰੋ ਸ਼੍ਰੀਮਾਨ ਜੀ ਤੁਹਾਡੇ ਸਾਹਮਣੇ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਬੇਟੇ ਸਾਹਮਣੇ ਤੇ ਹੁਣ ਤੁਹਾਡੇ ਸਾਹਮਣੇ ਮੋਟਸ ਕਰਨੇ ਪਟਾਕਾ ਮਾਰਿਆ ਕਿ ਨਹੀਂ ਮਾਰਿਆ ਮੈਂ ਵੀ ਚਲਾਉਂਦਾ ਹਾਂ ਤੇ ਬੇਟਾ ਇਹ ਤੇਰਾ ਗਿਫਟ ਹੈ ਗਾਹ ਵਾਸਤੇ ਤੇਰਾ ਓਕੇ ਕੋਈ ਫੋਣਾ ਨਹੀਂ ਦੋ ਤਿੰਨ ਦਿਨ ਚੱਲ ਜਾਓ ਸਰ ਜੀ ਤੁਸੀਂ ਬਾਲਕੇਸ਼ਰ ਰੋਡ ਤੇ ਨਾਕਾ ਲਾਇਆ ਹੈ ਜੀ ਕੋਈ ਸਪੈਸ਼ਲ ਇਨਫੋਰਮੇਸ਼ਨ ਵਗੈਰਾ ਕੋਈ ਸਾਰੇ ਜਿੱਦਾਂ ਆਬਦੀ ਨੂੰ ਪਤਾ ਕਿ ਜਿਹੜਾ ਕਿ ਇਹ ਜਿਹੜਾ ਬਾਲਕੇਸ਼ਰ ਰੋਡ ਹੈ ਮਾਨਯੋਗ ਐਸਐਸਪੀ ਸ਼੍ਰੀ ਸ਼ਰਿੰਦਰ ਲੰਬਾ ਜੀ ਦੀ ਜਿਹੜੀ ਘਰ ਹੈ ਉਹਦੀ ਬੈਕ ਸਾਈਡ ਤੇ ਨਾ ਇਹ ਰੋਡ ਪੈਂਦਾ ਹੈ ਇੱਥੇ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਇੱਧਰ ਲੋਕ ਪਟਾਕੇ ਮਾਰਦੇ ਆ ਪਟਾਕੇ ਮਾਰ ਕੇ ਪਬਲਿਕ ਨੂੰ ਹਰਾਸ ਕਰਦੇ ਆ ਮੋਟਰਸਾਈਕਲਾਂ ਵਾਲੇ ਅੱਜ ਫਿਰ ਆਪਾਂ ਸਪੈਸ਼ਲ ਇੱਥੇ ਨਾਕਾ ਲਾਇਆ ਤੇ ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ ਜਿਹਨਾਂ ਨੇ ਪਟਾਟਾ ਮਾਰਿਆ ਉਹਨਾਂ ਦਾ ਆਪਾਂ ਠੋਕੇ ਜੋ ਚਲਾਨ ਬਣਦਾ ਮੋਟਰ ਵਹੀਕਲ ਐਕਟ ਤਹਿਤ ਉਹ ਕੀਤਾ ਤੇ ਉਹਨਾਂ ਨੂੰ ਹੱਥ ਚ ਉਹਨਾਂ ਦਾ ਗਿਫਟ ਦਿੱਤਾ ਵੀ ਆ ਲਓ ਨਾਲੇ ਦੇ ਜਾ ਕੇ ਉਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰਨਾ ਸਰ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਤੁਹਾਨੂੰ ਦੇਖ ਰਿਹਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ ਮੈਂ ਉਹਨਾਂ ਨੂੰ ਇਹੀ ਕਹਿ ਰਿਹਾ ਇਹੀ ਕਹਿਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਨਾ ਮਾਰੋ ਮੋਟਰਸਾਈਕਲ ਦਾ ਪਟਾਕਾ ਨਾ ਮਾਰੋ ਟ੍ਰਿਪਲਿੰਗ ਨਾ ਕਰੋ ਗੱਡੀਆਂ ਨੂੰ ਜਾਲੀਆਂ ਨਾ ਲਾਓ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ 26 ਜਨਵਰੀ ਦਾ ਜਿਹੜਾ ਤਿਉਹਾਰ ਉਹ ਬਿਲਕੁਲ ਨੇੜੇ ਆ ਰਿਹਾ ਅਸੀਂ ਵੀ ਦੇਖੋ ਇਸ ਟਾਈਮ ਸਾਰੇ ਸਰਦੀ ਵਿੱਚ ਖੜੇ ਆ ਇਹ ਕਿਦੇ ਕਰਕੇ ਖੜੇ ਆ ਤੁਹਾਡੇ ਕਰਕੇ ਖੜੇ ਪਬਲਿਕ ਕਰਕੇ ਖੜ ਇਹੀ ਮੈਸੇਜ ਹੈ ਕਿ ਤੁਸੀਂ ਨਾ ਪਟਾਕੇ ਮਾਰੋ ਤੇ ਨਾ ਇਹ ਜਿਹੜਾ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕਰੋ ਅਸੀਂ ਵੀ ਇਸੇ ਕਰਕੇ ਖੜੇ ਆ ਕਿ ਜਿਹੜੀ 26 ਜਨਵਰੀ ਹੈ ਇਹਦਾ ਜਿਹੜਾ ਹਿਆਰਪੁਰ ਦੇ ਲੋਕ ਹੈ ਇਹਦਾ ਆਨੰਦ ਮਾਣ ਸਕਣ ਸਰ ਜਿਹੜੇ ਅਸੀਂ ਦੇਖ ਰਹੇ ਅਮੂਮਨ ਦੇਖਿਆ ਜਾਂਦਾ ਕਿ ਕਈ ਵੱਡੀਆਂ ਗੱਡੀਆਂ ਵਾਲੇ ਫੂਟਰ ਵਗੈਰਾ ਵੀ ਲਗਾਉਂਦੇ ਆ ਹਾਂ ਉਹਨਾਂ ਨੂੰ ਕੀ ਕਹੋਗੇ ਜੀ ਉਹਨਾਂ ਨੂੰ ਵੀ ਇਹ ਵਾਰਨਿੰਗ ਹੈ ਕਿ ਜੇ ਆਪਾਂ ਕਿਸੇ ਗੱਡੀ ਤੇ ਊਟਰ ਲੱਗਾ ਦੇਖ ਲਿਆ ਉਹਦਾ ਵੀ ਠੋਕੇ ਚਲਾਨ ਕਰਾਂਗੇ ਫਿਰ ਉਹ ਇਹ ਨਾਲ ਚ ਸਾਨੂੰ ਕਵੇ ਕਿ ਸਾਨੂੰ ਕਿਸੇ ਨੇ ਕੋਈ ਪਹਿਲਾਂ ਦੱਸਿਆ ਨਹੀਂ ਸੀ ਜਾਸਤ ਜਿਹਨੇ ਸੀ ਕੀਤਾ ਅਸੀਂ ਤੁਹਾਡੇ ਮਾਧਿ ਰਾਮੀ ਉਹਨਾਂ ਨੂੰ ਵਾਰਨਿੰਗ ਦੇ ਰਹੇ ਆ ਕਿ ਜੇ ਕੋਈ ਗੱਡੀ ਨੂੰ ਲੱਗਾ ਹੋਟਰ ਅਸੀਂ ਪੀਸੀਆਰ ਇਨਚਾਰ ਦੇਨੇ ਜਾਂ ਪੀਸੀਆਰ ਨੇ ਫੜਦਿਆ ਬਿਲਕੁਲ ਕਿਸੇ ਵੀ ਕੀਮਤ ਤੇ ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ ਤੇ ਮੋਟਰ ਵੀ ਕਨੈਕਟ ਤੇ ਉਹਦਾ ਚਲਾਣਾ ਠੋਕੇ ਕੀਤਾ ਜਾਏ ਸਰ ਧੁੰਦ ਵਗੈਰਾ ਪੈ ਰਹੀ ਆ ਤੇ ਉਹਦੇ ਵਾਸਤੇ ਜਿਹੜੇ ਲੋਕੀ ਆਮ ਮਨ ਰਾਤ ਨੂੰ ਵੀ ਸਫਰ ਕਰਦੇ ਆ ਜਾਂ ਸੂਰ ਸੂਰ ਸਫਰ ਕਰਦੇ ਆ ਕਾਫੀ ਧੁੰਦੇ ਦੇ ਵਿੱਚ ਉਹਨਾਂ ਨੂੰ ਹੋਲੀ ਚਲਾਣ ਦੇ ਲਈ ਜਾਂ ਕੁਝ ਰਿਫਲੈਕਟਰ ਵਗੈਰਾ ਲਗਾਉਣ ਦੇ ਲਈ ਜਿਸ ਤਰ੍ਹਾਂ ਪਤਾ ਕਿ ਇਸ ਟਾਈਮ ਤੇ ਜਿਹੜਾ ਮੌਸਮ ਹੈ ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪੈ ਰਹੀ ਹੈ ਹੁਣ ਵੀ ਬਹੁਤ ਧੁੰਦ ਪੈ ਗਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਡਿਊਟੀ ਜਾਣ ਵਾਲੇ ਆਫੀਸਰ ਆ ਸਵੇਰੇ ਉਹ ਅੱਧਾ ਘੰਟਾ ਆਪਣੇ ਘਰ ਤੋਂ ਪਹਿਲਾਂ ਚੱਲੋ ਤਾਂ ਕਿ ਉਹ ਆਰਾਮ ਨਾਲ ਆਪਣੀ ਡਿਊਟੀ ਤੇ ਪਹੁੰਚਣ ਅਗਰ ਬਾਈਕ 'ਤੇ ਲੇਟ ਵੀ ਹੋ ਜਾਂਦੇ ਆ ਅੱਧਾ ਘੰਟਾ ਤੇ ਇੱਕ ਘੰਟਾ ਕੋਈ ਗੱਲ ਨਹੀਂ ਜਾਣ ਤੋਂ ਪਿਆਰਾ ਕੁਝ ਨਹੀਂ ਆਰਾਮ ਨਾਲ ਜਾਣ ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਣ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰੇ ਹਰ ਇੱਕ ਜਿਹੜੇ ਆ ਅਸੀਂ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਕਿਸੇ ਨੂੰ ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋਵੇ